ਲੋ ਵੀ ਦੋਸਤੋ, ਇਹ ਜਿਹੜੀ ਘਟਨਾ ਘਟੀ ਹੈ ਜੀ, ਆਹ ਇੱਕ ਅ, ਬਿਹਾਰੀ ਨੇ ਆਪਦੇ ਸਰਦਾਰ ਦਾ ਕਤਲ ਕੀਤਾ, ਇਹਨੂੰ ਮਾਰਿਆ ਜੀ। ਤੇ ਇਹ ਚੱਕਰ ਕੀ ਹੋਇਆ, ਸਾਹਮਣੇ ਤੁਸੀਂ ਦੇਖ ਰਹੇ ਹੋ ਬਈ ਇਹ ਇੱਥੇ ਰਹਿੰਦਾ ਸੀਗਾ ਆਪਦੇ ਮਾਲਕ ਦੇ ਕੋਲੇ। ਤੇ ਸਾਹਮਣੇ ਤੁਸੀਂ ਜਿਹੜੀ ਕਹਿ ਸਕਦੇ ਆ ਇੱਕ ਅਲਮਾਰੀ ਹੈ, ਜਿਹਦੇ 'ਚ ਸਰਦਾਰ ਦਾ ਪੈਸਾ ਧੇਲਾ, ਜੋ ਵੀ ਪੈਸਾ ਟਕਾ ਹੁੰਦਾ ਸੀਗਾ, ਸੋਨਾ ਸੱਪਾ, ਇਹ ਇੱਥੇ ਰੱਖਦਾ ਸੀ। ਤੇ ਇਹ ਇਹਨੇ ਮਤਲਬ ਉਹਦੇ ਬੱਚਾ ਵਾਂਗੂ ਪਾਲਿਆ ਸੀਗਾ ਤੇ ਕਹਿ ਸਕਦੇ ਆ ਵੀ ਭਰਾਵਾਂ ਵਾਂਗੂ ਰੱਖਦਾ ਸੀ ਇਹਨੇ। ਤੇ ਇਹ ਤੋਂ ਬਾਅਦ ਇਹਦੇ ਦਿਮਾਗ 'ਚ ਜਿਵੇਂ ਲਾਲਚ ਆਇਆ ਤੇ ਇਹ ਬੰਦੇ ਨੇ ਜੀ ਸਰਦਾਰ ਦਾ ਕਤਲ ਕਰਤਾ। ਇਹ ਭੱਜਣ ਦੀ ਕੋਸ਼ਿਸ਼ ਕਰ ਰਿਹਾ ਸੀਗਾ ਜੀ ਫਲੈਟ ਦੇ ਵਿੱਚ। ਅਸੀਂ ਇਹ ਬੰਦੇ ਨੂੰ ਫੜਿਆ। ਇਹਦਾ ਤੁਸੀਂ ਦੇਖ ਰਹੇ ਹੋ ਸਾਡਾ ਫਲੈਟ ਹੈ, ਅਸੀਂ ਰੰਗੇ ਹੱਥੀਂ ਉਹ ਬੰਦੇ ਨੂੰ ਫੜਿਆ। ਸਾਹਮਣੇ ਤੁਸੀਂ ਦੇਖ ਰਹੇ ਹੋ ਸਰਦਾਰ ਜਿਹੜਾ ਮਰਿਆ ਪਿਆ ਹੋਇਆ ਹੈ। ਤੇ ਇਹ ਪੰਜਾਬ ਦੇ ਹਾਲਾਤ ਹੋ ਗਏ। ਇੱਥੇ ਆਪਾਂ ਦੋਸ਼ੀ ਹੈ, ਦੋਸ਼ੀ ਹੈ, ਕਸੂਰਵਾਰ ਆਪਾਂ। ਤੇ ਇਹ ਆਪਾਂ ਇਹਦੇ ਨਾਲ ਗੱਲਬਾਤ ਕਰਾਂਗੇ ਵੀ ਇਹਨੇ ਕਿਉਂ ਮਾਰਿਆ, ਇਹਨੂੰ ਕੀ ਲਾਲਚ ਸੀਗਾ। ਤੇ ਸੋ ਇਹ ਜਿਹੜਾ ਸਰਦਾਰ ਸੀ ਬਹੁਤ ਵਧੀਆ, ਕਹਿੰਦੇ ਨੇਕ ਇਨਸਾਨ ਸੀ, ਲੋਕਾਂ ਦੇ ਅਹ ਸਮਾਜ ਸੇਵੀ ਸੀ, ਲੋਕਾਂ ਦੇ ਵਿਆਹ ਸ਼ਾਦੀਆਂ 'ਚ ਪੈਸੇ ਧੇਲੇ ਵੀ ਲਾਉਂਦਾ ਸੀ, ਗਰੀਬਾਂ ਦੀ ਬਹੁਤ ਮਦਦ ਕਰਦਾ ਸੀਗਾ ਜੀ। ਤੇ ਇਹ ਤੁਸੀਂ ਦੇਖ ਰਹੇ ਹੋ ਅਲਮਾਰੀ ਹੈ ਜੀ, ਅਲਮੀਰਾ ਕਹਿੰਦੇ ਜਿਹਨੂੰ, ਉੱਤੇ ਸਰਦਾਰ ਦੀ ਪੱਗ ਪਈ ਹੈ ਵਿਚਾਰੇ ਦੀ। ਤੇ ਇਹ ਬੰਦੇ ਨੇ ਘਟਨਾ ਘਿਨਾਉਣੀ ਹਰਕਤ ਕੀਤੀ ਹੈ। ਖੜਾ ਓਏ, ਖੜਾ। ਕੀ ਗੱਲ ਹੋਈ ਹੈ, ਕਿਉਂ ਮਾਰਿਆ?
हमने नहीं मारा सरदार, हम ऐसा काम नहीं करते, कभी नहीं।
ਮੈਨੂੰ ਇਹ ਦੱਸ ਵੀ ਇਹ ਜਿਹੜੀ ਘਟਨਾ ਨੂੰ ਅੰਜਾਮ ਤੂੰ ਦਿੱਤਾ, ਅਸੀਂ ਤੇਰੀ ਵੀਡੀਓ ਬਣਾ ਰਹੇ ਹਾਂ, ਵੀਡੀਓ ਕਰਾਂਗੇ ਤੇਰੀ ਅਸੀਂ ਵਾਇਰਲ।
ऐसा मत करो सरदार।
ਤੂੰ ਇਹਨੂੰ ਕਿਉਂ ਮਾਰਿਆ, ਕੀ ਚੱਕਰ ਸੀ, ਕਿਉਂ ਮਾਰਿਆ ਇਹਦੇ ਨਾਲ ਜਿਹੜੀ ਇਹ ਘਟਨਾ ਨੂੰ ਅੰਜਾਮ ਦਿੱਤਾ ਹੈ ਤੂੰ, ਕੀ ਕਾਰਨ ਹੈ, ਕੀ ਗੱਲ ਹੋਈ ਹੈ, ਸਾਨੂੰ ਡਿਟੇਲ 'ਚ ਦੱਸ ਦੇ। ਅਸੀਂ ਤੈਨੂੰ ਡੱਕਾ ਨਹੀਂ ਕਹਿੰਦੇ। ਕੀ ਗੱਲ ਹੋਈ ਹੈ? ਤੂੰ ਇਹਨੂੰ ਇਹਦਾ ਮਾਰਿਆ ਨਾ। ਆਹ ਦੇਖੋ ਸਰਦਾਰ ਸਾਹਮਣੇ ਪਿਆ ਹੈ। ਸਰਦਾਰ ਦੀ ਹੱਤਿਆ ਕੀਤੀ ਹੈ ਇਹ ਦੋਸਤੋ, ਕੋਈ ਰਾਇ ਨਹੀਂ। ਹੁਣ ਇਹ ਮੁੱਕਰ ਰਿਹਾ ਹੈ, ਹੱਥ ਜੋੜ ਰਿਹਾ ਹੈ, ਹੱਥ ਜੋੜਨਾ ਕੁਝ ਨਹੀਂ ਹੋਣਾ, ਕਿਉਂਕਿ ਪੰਜਾਬ ਪੁਲਿਸ ਨੂੰ ਅਸੀਂ ਫੋਨ ਲਾਤਾ, ਜਿਹੜਾ ਪ੍ਰਸ਼ਾਸਨ ਹੈ ਉਹ ਪਹੁੰਚ ਰਿਹਾ ਹੈ, ਇਹਦੇ ਘਰ ਦੇ ਮੈਂਬਰ ਵੀ ਇੱਥੇ ਆ ਰਹੇ ਹੈ।
ऐसा मत करो।
ਇਹ ਕਿਹੜੀ ਜਗ੍ਹਾ ਹੈ ਕਿ ਜਿੱਥੇ ਆਪਾਂ ਰਹੇ ਹੋਏ ਹਾਂ, ਕਿੱਥੇ ਹੈ ਇਹ, ਜਿੱਥੇ ਇਹ ਸਰਦਾਰ ਹੈ?
ये खरड़ है सरदार।
ਓਕੇ, ਇਹ ਜਿਹੜਾ ਸਰਦਾਰ ਜੀ ਹੈ, ਇਹ ਤੁਹਾਡੇ ਅ, ਮਾਲਕ ਹੈ?
हाँ जी। हाँ, हमारा सरदार था।
ਅ, ਕੀ ਕੀ ਕੰਮ ਕਰਦੇ ਸੀ, ਕੀ क्या काम करते हो यहाँ, जो आप खरड़ में रहते हो, क्या काम करते हो यहाँ?
हम खाना बनाना, जो पशुओं को चारा, सब हम ही करते हैं।
ਓਕੇ, ਮਤਲਬ ਸਰਦਾਰ ਜੀ ਨਾਲ ਕਿੰਨੇ ਸਾਲਾਂ ਤੋਂ ਰਹਿ ਰਹੇ ਹੈਗਾ ਤੂੰ, ਮਤਲਬ ਕਿੰਨੇ ਸਾਲ ਹੋ ਗਏ ਤੈਨੂੰ ਰਹਿੰਦੇ ਨੂੰ ਇਹਨਾਂ ਦੇ ਨਾਲ?
हमको पंद्रह साल होगा, इतना सा था हम जो आए थे।
ਅੱਛਾ, ਛੋਟ ਛੋਟਾ ਸੀ।
हाँ।
ਅੱਛਾ ਠੀਕ ਹੈ, ਮਤਲਬ ਤੇਰੀ ਤੇਰੀ ਉਮਰ ਕਿੰਨੀ ਹੈ, ਆਪਣੀ ਉਮਰ ਕਿੰਨੀ ਹੈ?
पच्चीस साल है सरदार।
ਦਸ ਸਾਲ ਦਾ ਸੀ ਜਦੋਂ ਇਹਨੂੰ ਸਰਦਾਰ ਤੈਨੂੰ ਲਿਆਏ ਸੀ?
हाँ, दस साल का बच्चा था।
बच्चा था। आपका कोई आगे पीछे कोई आपका माँ बाप?
नहीं है, कोई नहीं।
नहीं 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 है।
नहीं।
ਸਰ ਭਾਈ ਦੇਖੋ ਜੀ, ਇਹ ਕਹਿੰਦਾ ਮੇਰਾ ਕੋਈ ਮਾਂ ਮੇਰਾ ਬਾਪ ਕੋਈ ਨਹੀਂ ਹੈ। आपका माँ बाप कौन था?
यही माँ तो थी हमारी, यही बाप था हमारा। यही।
ਜੇ ਇਹ ਕਹਿੰਦਾ ਜੀ ਜਿਹੜੇ ਸਰਦਾਰ ਤੁਸੀਂ ਦੇਖ ਰਹੇ ਹੋ, ਇਹੀ ਮੇਰੀ ਮਾਂ ਸੀ ਤੇ ਇਹੀ ਮੇਰੀ ਬਾਪ ਸੀ। ਇਹ ਬਾਈ ਨੂੰ ਪੁੱਛਦੇ ਆ ਵੀ ਜਿਹੜੀ ਅਲਮੀਰਾ ਖੁੱਲੀ ਹੋਈ ਹੈ, ਇਹ ਤੁਸੀਂ ਫਲੈਟ ਦੇਖ ਰਹੇ ਹੋ ਜੀ, ਇਹ ਬਾਹਰ ਦਾ ਸਾਡਾ ਜਿਹੜਾ ਅਮ, ਇੱਥੇ ਰਹਿ ਰਹੇ ਸੀ, ਇਹ ਕਿੰਨੇ ਸਾਲਾਂ ਤੋਂ ਰਹਿ ਰਿਹਾ ਸੀ ਫਲੈਟ ਦੇ ਵਿੱਚ ਮਾਲਕ ਦੇ ਨਾਲ ਇੱਥੇ?
पंद्रह साल से रह रहे हैं।
ਪੰਦਰਾਂ ਸਾਲ ਤੋਂ ਇਹ ਰਹਿ ਰਹੇ ਸੀ। ਤੇ ਤੈਨੂੰ ਕਿੱਥੋਂ ਲੈ ਕੇ ਆਏ ਸੀ ਇਹ?
हम इसकी रिश्तेदार के पास काम करता था, वहाँ से ले आए।
ਹੂੰ ਓਕੇ, ਮਤਲਬ ਇਹ ਤ- ਤੈਨੂੰ ਤੈਨੂੰ ਪਾਲਿਆ ਪਲੋਸਿਆ ਇਹਨਾਂ ਨੇ ਹੈ।
हाँ, इसी ने पाला है।
ਓਕੇ, ਕਿਉਂ ਅਹ, ਕੀ ਇਹੋ ਜਿਹੀ ਘਟਨਾ ਹੋਈ ਜਿਹੜੀ ਤੂੰ ਇਹਨੂੰ ਮਤਲਬ ਆਹ ਕੁਛ ਕਰਨਾ ਪਿਆ? ਇਹਨੇ ਤੈਨੂੰ ਕੁਛ ਕਿਹਾ ਸਰਦਾਰ ਨੇ ਜਾਂ ਤੈਨੂੰ ਕੁਛ ਗਾਲੀ ਦੁੱਪੜ ਦਿੱਤਾ ਹੋਵੇ?
नहीं नहीं, इतना।
ਵੇਖ, ਝੂਠ ਨਾ ਬੋਲ, ਅਸੀਂ ਤੇਰੀ ਵੀਡੀਓ ਬਣਾ ਰਹੇ ਹਾਂ, ਬਿਲਕੁਲ ਸੱਚੀ ਸੱਚੀ ਗੱਲ ਦੱਸ, ਕੀ ਚੱਕਰ ਹੋਇਆ ਹੈ? ਕਿਉਂ ਤੈਨੂੰ ਕੁਛ ਇਹਨੇ ਕਿਹਾ ਵੀ ਜਿਹਦੇ ਕਰਕੇ ਤੈਨੂੰ ਗੁੱਸਾ ਆਇਆ ਹੋਵੇ ਜਾਂ ਕੁਛ ਗੱਲਬਾਤ ਹੋਈ ਹੋਵੇ? ਗੱਲ ਕਲੀਅਰ ਕਰ ਦੇ।
इस इसने हमको बहुत मारा सरदार, हमको गाली दिया, हमको बहुत गुस्सा चढ़ा।
ਹੂੰ ਤੈਨੂੰ ਮਾਰਿਆ ਸੀ?
हाँ,
ਕਿਉਂ ਮਾਰਿਆ ਸੀ ਤੈਨੂੰ? ਕੀ ਕੀ ਚੱਕਰ ਸੀਗਾ? ਕਾਹਦੇ ਕਾਹਦੇ ਲਈ ਮਾਰਿਆ?
हमसे गलती हो गया था, थोड़ा नुकसान हो गया था जो घर में होता है, हमसे बहुत नुकसान हो गया था।
ਓਕੇ, ਦੇਖੋ ਦੋਸਤੋ, ਅਸੀਂ ਤੁਹਾਨੂੰ ਪੂਰਾ ਪੂਰਾ ਦਿਖਾਉਂਦੇ ਹਾਂ ਸਰਦਾਰ ਦਾ। ਬਹੁਤ ਵਧੀਆ ਫਲੈਟ ਸੀਗਾ ਜੀ। ਆਹ ਦੇਖੋ, ਇੱਥੇ ਫਲੈਟ 'ਚ ਸਰਦਾਰ ਰਹਿ ਰਿਹਾ ਸੀਗਾ। ਇਹਦਾ ਆਪਣੀ ਪ੍ਰਾਪਰਟੀ ਸੀ, ਆਪਣਾ ਫਲੈਟ ਸੀਗਾ। ਤੇ ਇਹ ਬੰਦੇ ਨੇ ਬਾਈ ਜੀ ਭੋਰਾ ਵੀ ਤਰਸ ਨਹੀਂ ਕੀਤਾ ਤੇ ਸਰਦਾਰ ਨੂੰ ਮਤਲਬ ਮਾਰ ਮੁਕਾਇਆ। ਤੁਸੀਂ ਦੇਖੋ, ਸਰਦਾਰ ਮਰਿਆ ਪਿਆ ਹੈ। ਤੇ ਇਹ ਹੁਣ ਬਾਈ ਪੁਲਿਸ ਪੁਲਿਸ ਪਹੁੰਚ ਰਹੀ ਹੈ, ਪੁਲਿਸ ਨੇ ਆਪਣੀ ਕਾਰਵਾਈ ਕਰਨੀ ਹੈ। ਕਿਵੇਂ ਮਾਰਿਆ, ਕੀ ਗੱਲ ਹੋਈ, ਸਾਨੂੰ ਕਲੀਅਰ ਕਰ ਦੇ। ਬਾਰੀ ਖੁੱਲੀ ਹੋਈ ਹੈ, ਕੋਈ ਲੁੱਟਣ ਖੋਹ ਲੁੱਟ ਖੋਹ ਵਾਲਾ ਚੱਕਰ ਸੀ? ਇਹ ਵੀ ਇਹ ਹੈ ਤਾਂ ਇਹ ਵੀ ਦੱਸ ਦੇ ਸਾਨੂੰ।
हम सरदार को मारा जब हमने सोचा कुछ पैसा दिला है जो ना वहाँ, हमने जब तभी तलाशी लिया, उधर से भाग रहा थे हम, इधर इधर से रास्ता निकल जाता है।
ਹੂੰ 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 ਕਿੱਧਰ ਦੀ? ਆ ਆ ਦੇਖੋ ਜੀ, ਆ ਇੱਧਰ ਬਾਰੀ ਹੈ ਬਾਈ।
इसने बारी थी ना,
ਇਹ ਜਿਹੜੀ ਆ ਬਾਰੀ ਤੁਸੀਂ ਦੇਖ ਰਹੇ ਹੋ, ਇੱਧਰ ਬਾਹਰ ਗੱਡੀਆਂ ਹੈ। ਇਹ ਭੱਜਣ ਦੀ ਕੋਸ਼ਿਸ਼ ਕਰ ਰਿਹਾ ਸੀ ਪਰ ਅਸੀਂ ਇਹਨੂੰ ਫੜ ਲਿਆ। ਇਹ ਤੁਸੀਂ ਸਰਦਾਰ ਦੇਖ ਰਹੇ ਹੋ, ਇਹਦੇ ਮੂੰਹ ਤੇ ਕੱਪੜਾ ਪਾਇਆ ਹੋਇਆ। ਇਹਦੇ ਜਿਹੜੇ ਤੇਜ਼ ਧਾਰ ਹਥਿਆਰਾਂ ਨਾਲ ਇਹਦੇ ਹਮਲਾ ਕੀਤਾ ਹੈ। ਕਾਹਦੇ ਨਾਲ ਤੂੰ ਅ, ਕਾਹਦੇ ਨਾਲ ਮਾਰਿਆ ਤੁਹਾਨੂੰ ਦੱਸੋ?
हम किरच के साथ मारा, किरच होता ना जो वो, हाँ, चाकू के साथ।
ਹਾਂ, ਜੋ ਜਿਹਨੂੰ ਚਾਕੂ ਕਹਿੰਦੇ ਆ। ਯਾਰ, ਤੈਨੂੰ ਤੈਨੂੰ ਤਰਸ ਨਹੀਂ ਆਇਆ ਯਾਰ? ਆਪਕੋ ਤਰਸ ਨਹੀਂ ਆਇਆ ਜੋ ਆਪਕਾ
नहीं, बहुत गुस्सा था हमको,
ਕੀ ਗੱਲ ਕੀ ਘਟਨਾ ਕੀ ਹੋਈ ਹੈ?
हमको इसने बहुत मारा, थोड़ा नुकसान हो
ਨਹੀਂ, ਕੋਈ ਕੋਈ ਗੱਲ ਹੋਈ ਹੋਣੀ ਹੈ, ਤੂੰ ਕੋਈ ਕੰਮ ਨਹੀਂ ਕਰਦਾ ਹੋਣਾ ਜਾਂ ਤੇਥੋਂ ਕੋਈ ਗਲਤੀ ਹੋਈ ਹੋਣੀ ਹੈ ਤੇ ਇੱਥੋਂ ਕੋਈ ਨੁਕਸਾਨ ਹੋਇਆ ਹੋਣਾ ਹੈ। ਐਵੇਂ ਦਾ ਸਰਦਾਰ ਕੋਈ ਪਾਗਲ ਨਹੀਂ ਹੈ ਵੀ ਤੇਰੇ ਤੈਨੂੰ ਮਾਰੂਗਾ ਜਾਂ ਤੈਨੂੰ ਕੁੱਟੂਗਾ ਯਾਰ। ਦੱਸ, ਬੋਲ।
नुकसान हुआ तो बोले, हम बोले तो है नुकसान हुआ जो घर में बहुत नुकसान, कुछ हमने थोड़ा चोरी भी हो गया था हमसे, पाँच छः हजार रुपया हमने इधर उधर कर लिया था।
ਹੂੰ ਹੂੰ ਹੂੰ, ਅੱਛਾ।
ये बोला ये क्या किया, हमको बहुत मारा, इसको पता चल गया।
ਸਰਦਾਰ ਦੀ ਫੈਮਿਲੀ 'ਚ ਕੌਣ ਕੌਣ ਹੈ?
एक बीवी है, दो बच्चा है, बच्चा तो बाहर है, बीवी बाजार में गया था,
ਹੂੰ ਹੂੰ ਹਾਂ, ਹੁਣ ਬੀਬੀ ਬੀਬੀ ਕਹਾਂ ਹੈ ਇਸ ਟਾਈਮ? ਬੀਬੀ ਕਹਾਂ ਹੈ?
वो नहीं शहर गया हुआ, पता नहीं रिश्तेदार।
ਅੱਛਾ, ਸ਼ਹਿਰ ਗਿਆ ਹੁਆ ਹੈ। ਤੇ ਤੂੰ ਤਾਂ ਭੱਜਣ ਦੀ ਕੋਸ਼ਿਸ਼ ਕੀਤੀ ਸੀ ਨਾ, ਉਹਦਾ ਤੈਨੂੰ ਅਸੀਂ ਫੜ ਲਿਆ।
हाँ, हम जा रहे थे बस गाड़ी जो चढ़ जाते,
ਨਹੀਂ, ਤੂੰ ਹੁਣ ਇਹਨੂੰ ਮਾਰ ਕੇ ਕਿੱਥੋਂ ਦੀ ਭੱਜਣ ਦੀ ਕੋਸ਼ਿਸ਼ ਕਰ ਰਿਹਾ ਸੀ ਵੀ ਜਿਹਨੂੰ ਇਹਨੂੰ ਮਾਰ ਕੇ ਟਪਾ ਟਪਾ ਕੇ ਇਹਦਾ ਕੰਮ ਕਰਕੇ ਕਿੱਧਰ ਨਿਕਲਣਾ ਸੀ? ਇਸ ਨੂੰ ਸਹੀ ਸਹੀ ਗੱਲ ਦੱਸ, ਝੂਠ ਨਾ ਬੋਲੀ।
हम हमको रास्ता मालूम है, इधर इधर बाहर लोग होता है, इधर से चले जाता है,
ਹੂੰ ਅੱਛਾ, ਇਹਨੂੰ ਮਾਰ ਕੇ ਤੂੰ ਨਿਕਲ ਜਾਣਾ ਸੀ।
निकल जाए।
ਤੇਰੇ ਦਿਮਾਗ ਦੇ ਵਿੱਚ ਇਹ ਚੀਜ਼ ਸੀ ਵੀ ਇਹਨੇ ਮੈਨੂੰ ਕਿਉਂ ਕੁਛ ਕਿਹਾ, ਮੈਂ ਉਹ ਉਹ ਚੀਜ਼ ਦਾ ਤੂੰ ਤੇਰੇ ਅੰਦਰ ਮਤਲਬ ਬਦਲਾ ਸੀ ਨਾ। ਸੋ ਬਈ
हमको माफ माफ कर दो, हम बहुत गलती हुआ।
ਦੋਸਤੋ, ਜਿਹੜੇ ਪੰਜਾਬੀ ਭਰਾ ਹੈ ਉਹ ਫੇਰ ਵੀ ਆਪਦਾ ਇੱਕ ਤਰਸ ਕਰ ਦਿੰਦੇ ਆ ਇੱਕ ਟਾਈਮ। ਅਸੀਂ ਜਿਹੜੇ ਪੱਤਰਕਾਰ ਭਰਾ ਹੈ, ਸਾਡਾ ਫਰਜ਼ ਬਣਦਾ ਲੋਕਾਂ ਨੂੰ ਦੱਸਣਾ, ਸਮਾਜ ਨੂੰ ਸੇਧ ਦੇਣਾ ਵੀ ਇਹ ਜਿਹੜਾ ਬੰਦਾ ਹੈ, ਇਹ ਬੰਦੇ ਨੇ ਆ ਚੈਨ ਦਿਖਾਓ, ਇਹ ਸੋਨਾ ਚਾਂਦੀ ਦੀ ਚੈਨ ਤੇਰੀ ਹੈ? ਦਿਖਾ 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 ਦਿਖਾ।
यही से उठा रहा था।
ਆਹ ਚਾਂਦੀ ਦੀ ਚੈਨ ਪਾਈ ਹੋਈ ਹੈ ਜੀ। ਇਹ ਵੀ ਸਰਦਾਰ, ਇਹ ਸਰਦਾਰ ਦੀ ਹੈ, ਇਹ ਵੀ ਸਰਦਾਰ ਦੀ ਹੈ ਜੀ।
हाँ जी
ਠੀਕ ਹੈ, ਬਾਕੀ ਪੈਸੇ ਪੂਸੇ ਜੇਬ 'ਚ।
पैसे आईडी प्रूफ नहीं है, नहीं है जे पर्सन ये भी इसका इसका
ਤੇਰਾ ਆਈਡੀ ਆਈਡੀ ਪ੍ਰੂਫ ਦਿਖਾ ਤੇਰਾ, ਦਿਖਾ ਦਿਓ। ਮੈਂ ਆ ਪਰਸ ਪਰਸ ਫੜਾ, ਪਰਸ ਪਰਸ ਫੜਾ। ਆ ਇਹਦਾ ਪਰਸ ਹੈ ਜੀ, ਤੁਹਾਨੂੰ ਆਈਡੀ ਪ੍ਰੂਫ ਦੱਸਦੇ ਆ ਕਿੱਥੋਂ ਦਾ ਇਹ। ਇਹ ਬੰਦਾ ਹਿੰਦੀ ਬੋਲ ਰਿਹਾ ਹੈ ਤੇ ਆਹ ਦੇਖੋ ਜੀ, ਆਹ ਇਹਦੀ ਆਪਣੀ ਫੋਟੋ ਹੈ। ਠੀਕ ਹੈ, ਪੂਰਾ ਪੰਜਾਬੀ ਬਣ ਕੇ ਰਹਿੰਦਾ ਸੀਗਾ, ਪ- ਹੈ ਪੰਜਾਬੀ ਕਹਿ ਸਕਦੇ ਆ। ਇਹ ਬੰਦਾ ਹੈਗਾ ਬਿਹਾਰ ਦਾ।
पंद्रह साल से इसी के पास। इसके कुछ लोग हमको बेटा मानते, इसका बेटा है।
ਹੂੰ ਇਹ ਬਾਈ ਬਿਹਾਰੀ ਸੀ ਤੇ ਬਿਹਾਰੀ ਨੇ ਮਤਲਬ ਇਹੋ ਜਿਹੀ ਕਰਤੂਤ ਕੀਤੀ ਹੈ, ਕਾਂਡ ਕੀਤਾ ਹੈ, ਮਤਲਬ ਇਹ ਜ਼ਿੰਦਗੀ 'ਚ ਨਾ ਭੁੱਲਣ ਯੋਗ ਹੈ। ਹੁਣ ਇਹਦੇ ਹੁਣ ਤੈਨੂੰ ਲੱਗਦਾ ਵੀ ਤੈਨੂੰ ਕੋਈ ਮਹਿਸੂਸ ਹੋ ਰਿਹਾ ਵੀ ਮੇਰੇ ਤੋਂ ਬਹੁਤ ਵੱਡੀ ਵੱਡੀ ਗਲਤੀ ਹੋਈ ਹੈ, ਮੈਂ ਗਲਤੀ ਕਰ ਨਹੀਂ ਕਰਨੀ ਸੀ?
बहुत गलती अरे बहुत गलती बड़ा होगा, ऐसे नर्थ होगा हमसे, नर्थ होगा मानते हैं।
ਅਨਰਥ ਹੋਇਆ ਨਾ, ਮੰਨਦਾ ਹੈ?
हमको माफ कर दो, छोड़ो हम।
ਜੇ ਤੈਨੂੰ ਕੁਝ ਕਹਿਦਾ ਸੀ ਉਹਨੇ ਯਾਰ, ਤੂੰ ਇਹ ਦੇਖ ਵੀ ਤੇਰਾ ਆ ਦੇਖ ਮਰਿਆ ਪਿਆ ਹੈ ਨਾ, ਜੇ ਤੈਨੂੰ ਉਹਨੇ ਕੁਝ ਕਹਿਤਾ ਸੀਗਾ ਤੇ ਤੈਨੂੰ ਬੱਚਿਆਂ ਵਾਂਗੂ ਪਾਲਿਆ ਸੀ।
हाँ
ਮਾਂ ਪਿਓ ਇੱਕ ਇੱਕ ਟਾਈਮ ਬੱਚੇ ਨੂੰ ਕੁਝ ਕਹਿ ਦਿੰਦਾ, ਜੇ ਤੇਰਾ ਪ- ਮਾਂ ਪਿਓ ਤੈਨੂੰ ਕੁਝ ਕਹਿੰਦਾ ਤੈਨੂੰ ਮਾਰਦਾ?
नहीं, हमको बहुत मारा, गुस्सा में होगा, गुस्सा में होगा।
ਗੁੱਸੇ ਮੇ ਹੋ ਗਿਆ। ਅੱਛਾ,
हम वैसे नहीं उसको जी जी बोलता, हमको जी जी
ਇਹ ਤੂੰ ਤਾਂ ਭੱਜਣ ਦੀ ਕੋਸ਼ਿਸ਼ ਕਰ ਲਈ ਸੀ ਨਾ, ਉਹ ਤਾਂ ਸਾਨੂੰ ਸਾਨੂੰ ਪਤਾ ਲੱਗ ਗਿਆ, ਅਸੀਂ ਆ ਗਏ। ਹੁਣ ਤੇਰੇ ਤੇ ਕਾਰਵਾਈ ਵੀ ਹੋਊ, ਤੈਨੂੰ ਹੁਣ ਸਜ਼ਾ ਹੋਊਗੀ, ਤੈਨੂੰ ਮਹਿਸੂਸ ਹੋ ਰਿਹਾ?
नहीं, ऐसा मत करो हो।
ਓਏ ਅਸੀਂ ਤਾਂ ਭਰਾਵਾ ਕੀ ਕਰਨਾ, ਉਹ ਤਾਂ ਤੈਨੂੰ ਹੁਣ ਸਰਕਾਰ ਦੱਸੂ ਨਾ, ਤੇ ਤੇਰੇ ਨਾਲ ਸਰਕਾਰ ਜਿਹੜਾ ਕਾਨੂੰਨ ਤੇਰੇ ਨਾਲ ਜੋ ਵੀ ਹੋਊ, ਤੈਨੂੰ ਸਰਕਾਰ ਦੱਸੂਗੀ ਤੇ ਤੇਰੇ ਨਾਲ ਕੀ ਹੋਣਾ ਚਾਹੀਦਾ ਹੈ। ਸਮਝ ਗਿਆ ਨਾ?
हम हमको सर जेल में जाना पड़ेगा, बहुत पछतावा है सरदार, क्या करें हम।
ਹਾਂ, ਵਿਆਹ ਹੋਇਆ ਤੇਰਾ?
हुआ है, दो है,
ਕਿੰਨੇ ਬੱਚੇ ਆ ਤੇ ਕਿੱਥੇ ਰਹਿੰਦੇ ਆ ਉਹ?
वो उधर बिहार है।
ਬਿਹਾਰ ਰਹਿੰਦੇ ਆ। ਤੇ ਇਹਨਾਂ ਨੂੰ ਇੱਥੇ ਨਹੀਂ ਲੈ ਗਿਆ ਉਹਨਾਂ ਨੂੰ?
हाँ नहीं, यहाँ पर हम दो महीना में चार तीन तीन महीना में चले जाते, दो तीन महीना बाद चले जाते हम।
ਸਰਦਾਰ ਤੈਨੂੰ ਕਿੰਨੇ ਹੈ? ਸਰਦਾਰ ਤੈਨੂੰ ਕਿੰਨੇ ਪੈਸੇ ਦਿੰਦਾ ਸੀ ਰੋਜ਼ ਦੇ?
ये महीने का देता था पंद्रह हजार रुपये।
ਕਿੰਨਾ? ਪੰਦਰਾਂ ਹਜ਼ਾਰ।
हाँ यही से था कुछ, हम हम कुछ खाए कुछ वो नहीं है, इस, इसका बोला नहीं, कभी नहीं बोला, यही से था।
ਖਾਣਾ ਪੀਣਾ? ਖਾਣਾ ਪੀਣਾ ਅਲੱਗ ਤੋਂ ਸੀ। ਹੂੰ ਉਹ ਅਲੱਗ ਥਾ। ਦੇਖੋ ਆ ਬਾਈ ਸਰਦਾਰ ਪਿਆ, ਇਹਨੇ ਕਦੇ ਵਿਚਾਰੇ ਨੇ ਇਹ ਤੋਂ ਪੈਸੇ ਨਹੀਂ ਲਏ, ਜੋ ਖਾਣ ਪੀਣ ਸੀ ਅਲੱਗ ਸੀ ਇਹਦਾ। ਇਹਨੇ ਪੈਸੇ ਵੀ ਅਹ, ਚੱਕੇ ਆ, ਪੈਸੇ ਵੀ ਤੇ ਅਹ, ਪਤਾ ਲੱਗਿਆ ਪੈਸੇ ਕਿੰਨੇ ਸੀ ਇੱਥੇ?
पच्चीस हजार के थे।
ਪੱਚੀ ਹਜ਼ਾਰ ਰੁਪਈਆ ਇਹਨੇ ਚੋਰੀ ਕੀਤਾ। ਸੋਨਾ ਸੋਨਾ ਕਿੰਨੇ ਕਿੰਨੇ ਤੋਲੇ ਸੋਨਾ ਸੀਗਾ?
सोना तो इतना कि दो तोले होगा।
ਝੂਠ ਨਾ ਬੋਲ, ਸਹੀ ਦੱਸ, ਕਿੰਨੇ ਤੋਲੇ ਸੋਨਾ ਸੀਗਾ?
सरदार पाँच था, पाँच पाँच तोला था बीबी जी का था, ते दस तोला इसका होगा, पंद्रह तोला।
ਹੈ? ਪੰਦਰਾਂ ਪੰਦਰਾਂ ਤੋਲੇ ਸੋਨਾ, ਪੰਦਰਾਂ ਤੋਲੇ ਸੋਨਾ ਬਾਈ ਜੀ, ਤੇ ਪੱਚੀ ਹਜ਼ਾਰ ਰੁਪਈਆ ਨਗਦੀ ਲੈ ਕੇ ਭੱਜਦਾ ਸੀਗਾ ਤੇ ਅਸੀਂ ਫੜ ਲਿਆ। ਹੁਣ ਇਹਨੂੰ ਅਸੀਂ ਕਾਬੂ ਕਰ ਲਿਆ ਤੇ ਇਹਦੇ ਜਿਹੜੀ ਕਾਰਵਾਈ ਹੋਊਗੀ ਉਹ ਅਸੀਂ ਕਰਾਂਗੇ। ਇਹ ਸਰਦਾਰ ਹੈ, ਇਹ ਸਰਦਾਰ ਨੂੰ ਰੱਖ, ਚੁੱਪ ਕਰ। ਤੇ ਇਹ ਬਾਈ ਪੰਜਾਬ ਦੇ ਹਾਲਾਤ ਹੋ ਗਏ, ਠੀਕ ਹੈ। ਹੁਣ ਇਹ ਮਿੰਨਤਾਂ ਕਰਦਾ, ਪਰ ਇਹਦੀਆਂ ਜਿਹੜੀਆਂ ਮਿੰਨਤਾਂ ਹੈ, ਉਹ ਹੁਣ ਕੰਮ ਨਹੀਂ ਆਉਂਦੀਆਂ, ਕਿਉਂਕਿ ਜੋ ਇਹਨੇ ਕਰਨਾ ਸੀ ਕਰਤਾ। ਵੀਡੀਓ ਨੂੰ ਵੱਧ ਤੋਂ ਵੱਧ ਬਾਈ ਸ਼ੇਅਰ ਕਰ ਦਿਓ। ਇਹ ਜਿਹੇ ਜਿਹੜੇ ਘਿਨਾਉਣੀਆਂ ਹਰਕਤਾਂ ਕਰਨ ਵਾਲੇ ਹੈ, ਪਹਿਲੀ ਗੱਲ ਇਹਨਾਂ ਨੂੰ ਪੰਜਾਬ ਚੋਂ ਕੱਢਿਆ ਜਾਵੇ। ਪੰਜਾਬ ਦੇ ਹਾਲਾਤ ਬਹੁਤ ਖਰਾਬ ਕੀਤੇ ਆ ਇਹ ਜਿਹੇ ਲੋਕਾਂ ਨੇ। ਖੜਾ ਓਏ, ਖੜਾ ਹੋ। ਗਲਤੀ ਮੰਨਦਾ ਹੈ?
हम गलती मानता बहुत बहुत।
ਬਿਲਕੁਲ ਵੀ ਲਾਉਂਦਾ ਸੀ, ਗਰੀਬਾਂ ਦੀ ਬਹੁਤ ਮਦਦ ਕਰਦਾ ਸੀਗਾ ਜੀ। ਤੇ ਇਹ ਤੁਸੀਂ ਦੇਖ ਰਹੇ ਹੋ ਅਲਮਾਰੀ ਹੈ ਜੀ, ਅਲਮੀਰਾ ਕਹਿੰਦੇ ਜਿਹਨੂੰ, ਉੱਤੇ ਸਰਦਾਰ ਦੀ ਪੱਗ ਪਈ ਹੈ ਵਿਚਾਰੇ ਦੀ। ਤੇ ਇਹ ਬੰਦੇ ਨੇ ਘਟਨਾ ਘਿਨਾਉਣੀ ਹਰਕਤ ਕੀਤੀ ਹੈ। ਖੜਾ ਓਏ, ਖੜਾ। ਕੀ ਗੱਲ ਹੋਈ ਹੈ, ਕਿਉਂ ਮਾਰਿਆ?
हमने नहीं मारा सरदार, हम ऐसा काम नहीं करते कभी नहीं।
ਮੈਨੂੰ ਇਹ ਦੱਸ ਵੀ ਇਹ ਜਿਹੜੀ ਘਟਨਾ ਨੂੰ ਅੰਜਾਮ ਤੂੰ ਦਿੱਤਾ, ਅਸੀਂ ਤੇਰੀ ਵੀਡੀਓ ਬਣਾ ਰਹੇ ਹਾਂ, ਵੀਡੀਓ ਕਰਾਂਗੇ ਤੇਰੀ ਅਸੀਂ ਵਾਇਰਲ।
ऐसा मत करो सरदार,
ਤੂੰ ਇਹਨੂੰ ਕਿਉਂ ਮਾਰਿਆ, ਕੀ ਚੱਕਰ ਸੀ, ਕਿਉਂ ਮਾਰਿਆ? ਇਹਦੇ ਨਾਲ ਜਿਹੜੀ ਇਹ ਘਟਨਾ ਨੂੰ ਅੰਜਾਮ ਦਿੱਤਾ ਹੈ ਤੂੰ, ਕੀ ਕਾਰਨ ਹੈ, ਕੀ ਗੱਲ ਹੋਈ ਹੈ, ਸਾਨੂੰ ਡਿਟੇਲਸ ਦੱਸ ਦੇ। ਅਸੀਂ ਤੈਨੂੰ ਡੱਕਾ ਨਹੀਂ ਕਹਿੰਦੇ। ਕੀ ਗੱਲ ਹੋਈ ਹੈ? ਤੂੰ ਇਹਨੂੰ ਇਹਦਾ ਮਾਰਿਆ ਨਾ। ਆਹ ਦੇਖੋ ਸਰਦਾਰ ਸਾਹਮਣੇ ਪਿਆ, ਸਰਦਾਰ ਦੀ ਹੱਤਿਆ ਕੀਤੀ ਹੈ ਇਹ। ਦੋਸਤੋ ਕੋਈ ਰਾਏ ਨਹੀਂ, ਹੁਣ ਇਹ ਮੁੱਕਰ ਰਿਹਾ ਹੈ, ਹੱਥ ਜੋੜ ਰਿਹਾ, ਹੱਥ ਜੋੜਨਾ ਕੁਝ ਨਹੀਂ ਹੋਣਾ, ਕਿਉਂਕਿ ਪੰਜਾਬ ਪੁਲਿਸ ਨੂੰ ਅਸੀਂ ਫੋਨ ਲਾਤਾ, ਜਿਹੜਾ ਪ੍ਰਸ਼ਾਸਨ ਹੈ ਉਹ ਪਹੁੰਚ ਰਿਹਾ ਹੈ, ਇਹਦੇ ਘਰ ਦੇ ਮੈਂਬਰ ਵੀ ਇੱਥੇ ਆ ਰਹੇ ਹੈ।
ऐसा मत करो।
ਇਹ ਕਿਹੜੀ ਜਗ੍ਹਾ ਹੈ ਕਿ ਜਿੱਥੇ ਆਪਾਂ ਰਹੇ ਹੋਏ ਹਾਂ, ਕਿੱਥੇ ਹੈ ਇਹ, ਜਿੱਥੇ ਇਹ ਸਰਦਾਰ ਹੈ?
ये खरड़ है सरदार।
ਓਕੇ, ਇਹ ਜਿਹੜਾ ਸਰਦਾਰ ਜੀ ਹੈ, ਇਹ ਤੁਹਾਡੇ ਅ, ਮਾਲਕ ਹੈ?
हाँ जी। हाँ, हमारा सरदार था।
ਅ, ਕੀ ਕੀ ਕੰਮ ਕਰਦੇ ਸੀ, ਕੀ क्या काम करते हो यहाँ, जो आप खरड़ में रहते हो, क्या काम करते हो यहाँ?
हम खाना बनाना, जो पशुओं को चारा सब हम ही करते हैं।
ਓਕੇ, ਮਤਲਬ ਸਰਦਾਰ ਜੀ ਨਾਲ ਕਿੰਨੇ ਸਾਲਾਂ ਤੋਂ ਰਹਿ ਰਹੇ ਹੈਗਾ ਤੂੰ, ਮਤਲਬ ਕਿੰਨੇ ਸਾਲ ਹੋ ਗਏ ਤੈਨੂੰ ਰਹਿੰਦੇ ਨੂੰ ਇਹਨਾਂ ਦੇ ਨਾਲ?
हमको पंद्रह साल होगा, इतना सा था हम जो आए थे।
ਅੱਛਾ, ਛੋ- ਛੋਟਾ ਸੀ।
हाँ,
ਅੱਛਾ ਠੀਕ ਹੈ, ਮਤਲਬ ਤੇ- ਤੇਰੀ ਉਮਰ ਕਿੰਨੀ ਹੈ, ਆਪਣੀ ਉਮਰ ਕਿੰਨੀ ਹੈ?
पच्चीस साल है सरदार।
ਦਸ ਸਾਲ ਦਾ ਸੀ ਜਦੋਂ ਇਹਨੂੰ ਸਰਦਾਰ ਤੈਨੂੰ ਲਿਆਏ ਸੀ।
हाँ, दस साल का बच्चा था।
बच्चा था। आपका कोई आगे पीछे कोई आपका माँ बाप?
नहीं है कोई, नहीं नहीं।
नहीं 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 है सर। भाई देखो जी, ये कहना मेरा कोई माँ मेरा बाप कोई नहीं है। आपका माँ बाप कौन था?
यही माँ थी हमारी, यही बाप था हमारा, यही।
ਜੇ ਇਹ ਕਹਿੰਦਾ ਜੀ ਜਿਹੜੇ ਸਰਦਾਰ ਤੁਸੀਂ ਦੇਖ ਰਹੇ ਹੋ, ਇਹੀ ਮੇਰੀ ਮਾਂ ਸੀ ਤੇ ਇਹੀ ਮੇਰੀ ਬਾਪ ਸੀ। ਇਹ ਭਾਈ ਨੂੰ ਪੁੱਛਦੇ ਆ ਵੀ ਜਿਹੜੀ ਅਲਮੀਰਾ ਖੁੱਲੀ ਹੋਈ ਹੈ, ਇਹ ਤੁਸੀਂ ਫਲੈਟ ਦੇਖ ਰਹੇ ਹੋ ਜੀ, ਇਹ ਬਾਹਰ ਦਾ ਸਾਡਾ ਜਿਹੜਾ ਅਮ, ਇੱਥੇ ਰਹਿ ਰਹੇ ਸੀ। ਇਹ ਕਿੰਨੇ ਸਾਲਾਂ ਤੋਂ ਰਹਿ ਰਿਹਾ ਸੀ ਫਲੈਟ ਦੇ ਵਿੱਚ ਮਾਲਕ ਦੇ ਨਾਲ ਇੱਥੇ?
पंद्रह साल से रह रहे हैं।
ਇਹ ਪੰਦਰਾਂ ਸਾਲ ਤੋਂ ਇਹ ਰਹਿ ਰਹੇ ਸੀ। ਤੇ ਤੈਨੂੰ ਕਿੱਥੋਂ ਲੈ ਕੇ ਆਏ ਸੀ ਇਹ?
हम इसकी रिश्तेदार के पास काम करता था, वहाँ से ले आए।
ਹੂੰ ਓਕੇ, ਮਤਲਬ ਇਹ ਤ- ਤੈਨੂੰ ਤੈਨੂੰ ਪਾਲਿਆ ਪਲੋਸਿਆ ਇਹਨਾਂ ਨੇ ਹੈ।
हाँ, इसी ने पाला है।
ਓਕੇ, ਕਿਉਂ ਅਹ, ਕੀ ਇਹੋ ਜਿਹੀ ਘਟਨਾ ਹੋਈ ਜਿਹੜੀ ਤੂੰ ਇਹਨੂੰ ਮਤਲਬ ਆਹ ਕੁਛ ਕਰਨਾ ਪਿਆ? ਇਹਨੇ ਤੈਨੂੰ ਕੁਛ ਕਿਹਾ ਸਰਦਾਰ ਨੇ ਜਾਂ ਤੈਨੂੰ ਕੁਛ ਗਾਲੀ ਦੁੱਪੜ ਦਿੱਤਾ ਹੋਵੇ?
नहीं नहीं, इतना
ਵੇਖ, ਝੂਠ ਨਾ ਬੋਲ, ਅਸੀਂ ਤੇਰੀ ਵੀਡੀਓ ਬਣਾ ਰਹੇ ਹਾਂ, ਬਿਲਕੁਲ ਸੱਚੀ ਸੱਚੀ ਗੱਲ ਦੱਸ, ਕੀ ਚੱਕਰ ਹੋਇਆ ਹੈ? ਕਿਉਂ ਤੈਨੂੰ ਕੁਛ ਇਹਨੇ ਕਿਹਾ ਵੀ ਜਿਹਦੇ ਕਰਕੇ ਤੈਨੂੰ ਗੁੱਸਾ ਆਇਆ ਹੋਵੇ ਜਾਂ ਕੁਛ ਗੱਲਬਾਤ ਹੋਈ ਹੋਵੇ? ਗੱਲ ਕਲੀਅਰ ਕਰ ਦੇ।
इस इसने हमको बहुत मारा सरदार, हमको गाली दिया, हमको बहुत गुस्सा चढ़ा।
ਹੂੰ ਤੈਨੂੰ ਮਾਰਿਆ ਸੀ?
हाँ,
ਕਿਉਂ ਮਾਰਿਆ ਸੀ ਤੈਨੂੰ? ਕੀ ਕੀ ਚੱਕਰ ਸੀਗਾ? ਕਾਹਦੇ ਕਾਹਦੇ ਲਈ ਮਾਰਿਆ?
हमसे गलती हो गया था, थोड़ा नुकसान हो गया था जो घर में होता है, हमसे बहुत नुकसान हो गया था।
ਓਕੇ, ਦੇਖੋ ਦੋਸਤੋ, ਅਸੀਂ ਤੁਹਾਨੂੰ ਪੂਰਾ ਪੂਰਾ ਦਿਖਾਉਂਦੇ ਹਾਂ ਸਰਦਾਰ ਦਾ। ਬਹੁਤ ਵਧੀਆ ਫਲੈਟ ਸੀਗਾ ਜੀ। ਆਹ ਦੇਖੋ, ਇੱਥੇ ਫਲੈਟ 'ਚ ਸਰਦਾਰ ਰਹਿ ਰਿਹਾ ਸੀਗਾ। ਇਹਦਾ ਆਪਣੀ ਪ੍ਰਾਪਰਟੀ ਸੀ, ਆਪਣਾ ਫਲੈਟ ਸੀਗਾ। ਤੇ ਇਹ ਬੰਦੇ ਨੇ ਬਾਈ ਜੀ ਭੋਰਾ ਵੀ ਤਰਸ ਨਹੀਂ ਕੀਤਾ ਤੇ ਸਰਦਾਰ ਨੂੰ ਮਤਲਬ ਮਾਰ ਮੁਕਾਇਆ। ਤੁਸੀਂ ਦੇਖੋ, ਸਰਦਾਰ ਮਰਿਆ ਪਿਆ ਹੈ। ਤੇ ਇਹ ਹੁਣ ਭਾਈ ਪੁਲਿਸ ਪੁਲਿਸ ਪਹੁੰਚ ਰਹੀ ਹੈ, ਪੁਲਿਸ ਨੇ ਆਪਣੀ ਕਾਰਵਾਈ ਕਰਨੀ ਹੈ। ਕਿਵੇਂ ਮਾਰਿਆ, ਕੀ ਗੱਲ ਹੋਈ, ਸਾਨੂੰ ਕਲੀਅਰ ਕਰ ਦੇ। ਬਾਰੀ ਖੁੱਲੀ ਹੋਈ ਹੈ, ਕੋਈ ਲੁੱਟਣ ਖੋਹ ਲੁੱਟ ਖੋਹ ਵਾਲਾ ਚੱਕਰ ਸੀ? ਇਹ ਵੀ ਇਹ ਹੈ ਤਾਂ ਇਹ ਵੀ ਦੱਸ ਦੇ ਸਾਨੂੰ।
हम सरदार को मारा जब हमने सोचा कुछ पैसा दिला है जो ना वहाँ, हमने जब तभी तलाशी लिया, उधर से भाग रहा था हम, इधर इधर से रास्ता निकल जाता है।
ਹੂੰ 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 ਕਿੱਧਰ ਦੀ? ਆ ਆ ਦੇਖੋ ਜੀ, ਆ ਇੱਧਰ ਬਾਰੀ ਹੈ ਬਾਈ।
इसने बारी थी ना,
ਇਹ ਜਿਹੜੀ ਆ ਬਾਰੀ ਤੁਸੀਂ ਦੇਖ ਰਹੇ ਹੋ, ਇੱਧਰ ਬਾਹਰ ਗੱਡੀਆਂ ਹੈ। ਇਹ ਭੱਜਣ ਦੀ ਕੋਸ਼ਿਸ਼ ਕਰ ਰਿਹਾ ਸੀ ਪਰ ਅਸੀਂ ਇਹਨੂੰ ਫੜ ਲਿਆ। ਇਹ ਤੁਸੀਂ ਸਰਦਾਰ ਦੇਖ ਰਹੇ ਹੋ, ਇਹਦੇ ਮੂੰਹ ਤੇ ਕੱਪੜਾ ਪਾਇਆ ਹੋਇਆ। ਇਹਦੇ ਜਿਹੜੇ ਤੇਜ਼ ਧਾਰ ਹਥਿਆਰਾਂ ਨਾਲ ਇਹਦੇ ਹਮਲਾ ਕੀਤਾ ਹੈ। ਕਾਹਦੇ ਨਾਲ ਤੂੰ ਅ, ਕਾਹਦੇ ਨਾਲ ਮਾਰਿਆ ਤੁਹਾਨੂੰ ਦੱਸੋ?
हम किरच के साथ मारा, किरच होता ना जो वो, हाँ, चाकू के साथ।
ਹਾਂ, ਜੋ ਜਿਹਨੂੰ ਚਾਕੂ ਕਹਿੰਦੇ ਆ। ਯਾਰ ਤੈਨੂੰ ਤੈਨੂੰ ਤਰਸ ਨਹੀਂ ਆਇਆ ਯਾਰ? ਆਪਕੋ ਤਰਸ ਨਹੀਂ ਆਇਆ ਜੋ ਆਪਕਾ
नहीं, बहुत गुस्सा था हमको,
ਕੀ ਗੱਲ ਕੀ ਘਟਨਾ ਕੀ ਹੋਈ ਹੈ?
हमको इसने बहुत मारा, थोड़ा नुकसान हो
ਨਹੀਂ, ਕੋਈ ਕੋਈ ਗੱਲ ਹੋਈ ਹੋਣੀ ਹੈ, ਤੂੰ ਕੋਈ ਕੰਮ ਨਹੀਂ ਕਰਦਾ ਹੋਣਾ ਜਾਂ ਤੇਥੋਂ ਕੋਈ ਗਲਤੀ ਹੋਈ ਹੋਣੀ ਹੈ, ਤੇਥੋਂ ਕੋਈ ਨੁਕਸਾਨ ਹੋਇਆ ਹੋਣਾ ਹੈ। ਐਵੇਂ ਦਾ ਸਰਦਾਰ ਕੋਈ ਪਾਗਲ ਨਹੀਂ ਹੈ ਵੀ ਤੇਰੇ ਤੈਨੂੰ ਮਾਰੂਗਾ ਜਾਂ ਤੈਨੂੰ ਕੁੱਟੂਗਾ ਯਾਰ। ਦੱਸ, ਬੋਲ।
नुकसान हुआ तो बोले, हम बोले तो है नुकसान हुआ जो घर में बहुत नुकसान, कुछ हमने थोड़ा चोरी भी हो गया था हमसे, पाँच छः हजार रुपया हमने इधर उधर कर लिया था।
ਹੂੰ ਹੂੰ ਹੂੰ, ਅੱਛਾ।
ये बोला ये क्या किया, हमको बहुत मारा, इसको पता चल गया।
ਸਰਦਾਰ ਦੀ ਫੈਮਿਲੀ 'ਚ ਕੌਣ ਕੌਣ ਹੈ?
एक बीवी है, दो बच्चा है, बच्चा तो बाहर है, बीवी बाजार में गया था,
ਹੂੰ ਹੂੰ ਹਾਂ। ਹੁਣ ਬੀਬੀ ਬੀਬੀ ਕਹਾਂ ਹੈ ਇਸ ਟਾਈਮ? ਬੀਬੀ ਕਹਾਂ ਹੈ?
वो नहीं शहर गया हुआ, पता नहीं रिश्तेदार।
ਅੱਛਾ, ਸ਼ਹਿਰ ਗਿਆ ਹੁਆ ਹੈ। ਤੇ ਤੂੰ ਤਾਂ ਭੱਜਣ ਦੀ ਕੋਸ਼ਿਸ਼ ਕੀਤੀ ਸੀ ਨਾ, ਉਹਦਾ ਤੈਨੂੰ ਅਸੀਂ ਫੜ ਲਿਆ।
हाँ, हम जा रहे थे बस गाड़ी जो चढ़ जाते,
ਨਹੀਂ, ਤੂੰ ਹੁਣ ਇਹਨੂੰ ਮਾਰ ਕੇ ਕਿੱਥੋਂ ਦੀ ਭੱਜਣ ਦੀ ਕੋਸ਼ਿਸ਼ ਕਰ ਰਿਹਾ ਸੀ ਵੀ ਜਿਹਨੂੰ ਇਹਨੂੰ ਮਾਰ ਕੇ ਟਪਾ ਟਪਾ ਕੇ ਇਹਦਾ ਕੰਮ ਕਰਕੇ ਕਿੱਧਰ ਨਿਕਲਣਾ ਸੀ? ਸਾਨੂੰ ਸਹੀ ਸਹੀ ਗੱਲ ਦੱਸ, ਝੂਠ ਨਾ ਬੋਲੀ।
हम हमको रास्ता मालूम है, इधर इधर बाहर लोग होता है, इधर से चले जाता है।
ਹੂੰ ਅੱਛਾ, ਇਹਨੂੰ ਮਾਰ ਕੇ ਤੂੰ ਨਿਕਲ ਜਾਣਾ ਸੀ।
निकल जाए।
ਤੇਰੇ ਦਿਮਾਗ ਦੇ ਵਿੱਚ ਇਹ ਚੀਜ਼ ਸੀ ਵੀ ਇਹਨੇ ਮੈਨੂੰ ਕਿਉਂ ਕੁਛ ਕਿਹਾ, ਮੈਂ ਉਹ ਉਹ ਚੀਜ਼ ਦਾ ਤੂੰ ਤੇਰੇ ਅੰਦਰ ਮਤਲਬ ਬਦਲਾ ਸੀ ਨਾ। ਸੋ ਬਈ
हमको माफ माफ कर दो, हम बहुत गलती हुआ।
ਦੋਸਤੋ, ਜਿਹੜੇ ਪੰਜਾਬੀ ਭਰਾ ਹੈ ਉਹ ਫੇਰ ਵੀ ਆਪਦਾ ਇੱਕ ਤਰਸ ਕਰ ਦਿੰਦੇ ਆ ਇੱਕ ਟਾਈਮ। ਅਸੀਂ ਜਿਹੜੇ ਪੱਤਰਕਾਰ ਭਰਾ ਹੈ, ਸਾਡਾ ਫਰਜ਼ ਬਣਦਾ ਹੈ ਲੋਕਾਂ ਨੂੰ ਦੱਸਣਾ, ਸਮਾਜ ਨੂੰ ਸੇਧ ਦੇਣਾ ਵੀ ਇਹ ਜਿਹੜਾ ਬੰਦਾ ਹੈ, ਇਹ ਬੰਦੇ ਨੇ ਆ ਚੈਨ ਦਿਖਾਓ, ਇਹ ਸੋਨਾ ਚਾਂਦੀ ਦੀ ਚੈਨ ਤੇਰੀ ਹੈ? ਦਿਖਾ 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 ਦਿਖਾ।
यही से उतारा था।
ਆਹ ਚਾਂਦੀ ਦੀ ਚੈਨ ਪਾਈ ਹੋਈ ਹੈ ਜੀ, ਇਹ ਵੀ ਸਰਦਾਰ, ਇਹ ਸਰਦਾਰ ਦੀ ਹੈ, ਇਹ ਵੀ ਸਰਦਾਰ ਦੀ ਹੈ ਜੀ।
हाँ, यही से।
ਠੀਕ ਹੈ, ਬਾਕੀ ਪੈਸੇ ਪੂਸੇ ਜੇਬ 'ਚ।
पैसे आईडी प्रूफ नहीं है, नहीं है जे पर्सन ये भी इसका इसका
ਤੇਰਾ ਆਈਡੀ ਆਈਡੀ ਪ੍ਰੂਫ ਦਿਖਾ ਤੇਰਾ, ਦਿਖਾ ਦਿਓ। ਮੈਂ ਆ ਪਰਸ ਪਰਸ ਫੜਾ, ਪਰਸ ਪਰਸ ਫੜਾ। ਆ ਇਹਦਾ ਪਰਸ ਹੈ ਜੀ, ਤੁਹਾਨੂੰ ਆਈਡੀ ਪ੍ਰੂਫ ਦੱਸਦੇ ਆ ਕਿੱਥੋਂ ਦਾ ਇਹ। ਇਹ ਬੰਦਾ ਹਿੰਦੀ ਬੋਲ ਰਿਹਾ ਹੈ ਤੇ ਆਹ ਦੇਖੋ ਜੀ, ਆਹ ਇਹਦੀ ਆਪਣੀ ਫੋਟੋ ਹੈ। ਠੀਕ ਹੈ, ਪੂਰਾ ਪੰਜਾਬੀ ਬਣ ਕੇ ਰਹਿੰਦਾ ਸੀਗਾ, ਪ- ਹੈ ਪੰਜਾਬੀ ਕਹਿ ਸਕਦੇ ਆ। ਇਹ ਬੰਦਾ ਹੈਗਾ ਬਿਹਾਰ ਦਾ।
पंद्रह साल से इसी के पास। इसके कुछ लोग हमको बेटा मानते, इसका बेटा है।
ਹੂੰ ਇਹ ਬਾਈ ਬਿਹਾਰੀ ਸੀ ਤੇ ਬਿਹਾਰੀ ਨੇ ਮਤਲਬ ਇਹੋ ਜਿਹੀ ਕਰਤੂਤ ਕੀਤੀ ਹੈ, ਕਾਂਡ ਕੀਤਾ ਹੈ, ਮਤਲਬ ਇਹ ਜ਼ਿੰਦਗੀ 'ਚ ਨਾ ਭੁੱਲਣ ਯੋਗ ਹੈ। ਹੁਣ ਇਹਦੇ ਹੁਣ ਤੈਨੂੰ ਲੱਗਦਾ ਵੀ ਤੈਨੂੰ ਕੋਈ ਮਹਿਸੂਸ ਹੋ ਰਿਹਾ ਵੀ ਮੇਰੇ ਤੋਂ ਬਹੁਤ ਵੱਡੀ ਵੱਡੀ ਗਲਤੀ ਹੋਈ ਹੈ, ਮੈਂ ਗਲਤੀ ਕਰ- ਨਹੀਂ ਕਰਨੀ ਸੀ?
बहुत गलती अरे बहुत गलती बड़ा होगा, ऐसे नर्थ होगा हमसे, नर्थ हो गया मानते हैं।
ਅਨਰਥ ਹੋਇਆ ਨਾ, ਮੰਨਦਾ ਹੈ?
हमको माफ कर दो, छोड़ो हम।
ਜੇ ਤੈਨੂੰ ਕੁਝ ਕਹਿਦਾ ਸੀ ਉਹਨੇ ਯਾਰ, ਤੂੰ ਇਹ ਦੇਖ ਵੀ ਤੇਰਾ ਆ ਦੇਖ ਮਰਿਆ ਪਿਆ ਹੈ ਨਾ, ਜੇ ਤੈਨੂੰ ਉਹਨੇ ਕੁਝ ਕਹਿਤਾ ਸੀਗਾ ਤੇ ਤੈਨੂੰ ਬੱਚਿਆਂ ਵਾਂਗੂ ਪਾਲਿਆ ਸੀ।
हाँ
ਮਾਂ ਪਿਓ ਇੱਕ ਇੱਕ ਟਾਈਮ ਬੱਚੇ ਨੂੰ ਕੁਝ ਕਹਿ ਦਿੰਦਾ, ਜੇ ਤੇਰਾ ਪ- ਮਾਂ ਪਿਓ ਤੈਨੂੰ ਕੁਝ ਕਹਿੰਦਾ, ਤੈਨੂੰ ਮਾਰਦਾ?
नहीं, हमको बहुत मारा, गुस्सा में होगा, गुस्सा में होगा।
ਗੁੱਸੇ ਮੇ ਹੋ ਗਿਆ। ਅੱਛਾ,
हम वैसे नहीं उसको जी जी बोलता हमको जी जी
ਇਹ ਤੂੰ ਤਾਂ ਭੱਜਣ ਦੀ ਕੋਸ਼ਿਸ਼ ਕਰ ਲਈ ਸੀ ਨਾ, ਉਹ ਤਾਂ ਸਾਨੂੰ ਸਾਨੂੰ ਪਤਾ ਲੱਗ ਗਿਆ, ਅਸੀਂ ਆ ਗਏ। ਹੁਣ ਤੇਰੇ ਤੇ ਕਾਰਵਾਈ ਵੀ ਹੋਊ, ਤੈਨੂੰ ਹੁਣ ਸਜ਼ਾ ਹੋਊਗੀ, ਤੈਨੂੰ ਮਹਿਸੂਸ ਹੋ ਰਿਹਾ?
नहीं, ऐसा मत करो हो।
ਓਏ ਅਸੀਂ ਤਾਂ ਭਰਾਵਾ ਕੀ ਕਰਨਾ, ਉਹ ਤਾਂ ਤੈਨੂੰ ਹੁਣ ਸਰਕਾਰ ਦੱਸੂ ਨਾ, ਤੇ ਤੇਰੇ ਨਾਲ ਸਰਕਾਰ ਜਿਹੜਾ ਕਾਨੂੰਨ ਤੇਰੇ ਨਾਲ ਜੋ ਵੀ ਹੋਊ, ਤੈਨੂੰ ਸਰਕਾਰ ਦੱਸੂਗੀ ਤੇ ਤੇਰੇ ਨਾਲ ਕੀ ਹੋਣਾ ਚਾਹੀਦਾ ਹੈ। ਸਮਝ ਗਿਆ ਨਾ?
हमको सर जेल में जाना पड़ेगा, बहुत पछतावा है सरदार, क्या करें हम।
ਹਾਂ, ਵਿਆਹ ਹੋਇਆ ਤੇਰਾ?
हुआ दो है,
ਕਿੰਨੇ ਬੱਚੇ ਆ? ਤੇ ਕਿੱਥੇ ਰਹਿੰਦੇ ਆ ਉਹ?
वो उधर बिहार है।
ਬਿਹਾਰ ਰਹਿੰਦੇ ਆ। ਤੇ ਇਹਨਾਂ ਨੂੰ ਇੱਥੇ ਨਹੀਂ ਲੱਗਿਆ ਉਹਨਾਂ ਨੂੰ?
हाँ नहीं, यहाँ पर हम दो महीना में चार तीन तीन महीना में चले जाते हैं, दो तीन महीना बाद चले जाते हम।
ਸਰਦਾਰ ਤੈਨੂੰ ਕਿੰਨੇ ਹੈ? ਸਰਦਾਰ ਤੈਨੂੰ ਕਿੰਨੇ ਪੈਸੇ ਦਿੰਦਾ ਸੀ ਰੋਜ਼ ਦੇ?
ये महीने का देता था पंद्रह हजार रुपये।
ਕਿੰਨਾ? ਪੰਦਰਾਂ ਹਜ਼ਾਰ।
हाँ यही से था, कुछ हम हम कुछ खाए कुछ वो नहीं है, इस, इसका बोला नहीं, कभी नहीं बोला, यही से था।
ਖਾਣਾ ਪੀਣਾ? ਖਾਣਾ ਪੀਣਾ ਅਲੱਗ ਤੋਂ ਸੀ। ਹੂੰ ਉਹ ਅਲੱਗ ਥਾ। ਦੇਖੋ ਆ ਬਾਈ ਸਰਦਾਰ ਪਿਆ, ਇਹਨੇ ਕਦੇ ਵਿਚਾਰੇ ਨੇ ਇਹ ਤੋਂ ਪੈਸੇ ਨਹੀਂ ਲਏ, ਜੋ ਖਾਣ ਪੀਣ ਸੀ ਅਲੱਗ ਸੀ ਇਹਦਾ। ਇਹਨੇ ਪੈਸੇ ਵੀ ਅਹ, ਚੱਕੇ ਆ, ਪੈਸੇ ਵੀ ਇੱਥੇ ਅਹ, ਪਤਾ ਲੱਗਿਆ ਪੈਸੇ ਕਿੰਨੇ ਸੀ ਇੱਥੇ?
पच्चीस हजार रुपये था।
ਪੱਚੀ ਹਜ਼ਾਰ ਰੁਪਈਆ ਇਹਨੇ ਚੋਰੀ ਕੀਤਾ। ਸੋਨਾ ਸੋਨਾ ਕਿੰਨੇ ਕਿੰਨੇ ਤੋਲੇ ਸੋਨਾ ਸੀਗਾ?
सोना तो इतना कि दो तोले होगा।
ਝੂਠ ਨਾ ਬੋਲ, ਸਹੀ ਦੱਸ ਕਿੰਨੇ ਤੋਲੇ ਸੋਨਾ ਸੀਗਾ?
सरदार पाँच था, पाँच पाँच तोला था बीवी जी का था, ते दस तोला इसका होएगा, पंद्रह तोला।
ਹੈ? ਪੰਦਰਾਂ ਪੰਦਰਾਂ ਤੋਲੇ ਸੋਨਾ, ਪੰਦਰਾਂ ਤੋਲੇ ਸੋਨਾ ਬਾਈ ਜੀ, ਤੇ ਪੱਚੀ ਹਜ਼ਾਰ ਰੁਪਈਆ ਨਗਦੀ ਲੈ ਕੇ ਭੱਜਦਾ ਸੀਗਾ ਤੇ ਅਸੀਂ ਫੜ ਲਿਆ। ਹੁਣ ਇਹਨੂੰ ਅਸੀਂ ਕਾਬੂ ਕਰ ਲਿਆ ਤੇ ਇਹਦੇ ਜਿਹੜੀ ਕਾਰਵਾਈ ਹੋਊਗੀ ਉਹ ਅਸੀਂ ਕਰਾਂਗੇ। ਇਹ ਸਰਦਾਰ ਹੈ, ਇਹ ਸਰਦਾਰ ਨੂੰ ਰੱਖ, ਚੁੱਪ ਕਰ। ਤੇ ਇਹ ਬਾਈ ਪੰਜਾਬ ਦੇ ਹਾਲਾਤ ਹੋ ਗਏ, ਠੀਕ ਹੈ। ਹੁਣ ਇਹ ਮਿੰਨਤਾਂ ਕਰਦਾ, ਪਰ ਇਹਦੀਆਂ ਜਿਹੜੀਆਂ ਮਿੰਨਤਾਂ ਹੈ ਉਹ ਹੁਣ ਕੰਮ ਨਹੀਂ ਆਉਂਦੀਆਂ, ਕਿਉਂਕਿ ਜੋ ਇਹਨੇ ਕਰਨਾ ਸੀ ਕਰਤਾ। ਵੀਡੀਓ ਨੂੰ ਵੱਧ ਤੋਂ ਵੱਧ ਬਾਈ ਸ਼ੇਅਰ ਕਰ ਦਿਓ। ਇਹ ਜਿਹੇ ਜਿਹੜੇ ਘਿਨਾਉਣੀਆਂ ਹਰਕਤਾਂ ਕਰਨ ਵਾਲੇ ਹੈ, ਪਹਿਲੀ ਗੱਲ ਇਹਨਾਂ ਨੂੰ ਪੰਜਾਬ ਚੋਂ ਕੱਢਿਆ ਜਾਵੇ। ਪੰਜਾਬ ਦੇ ਹਾਲਾਤ ਬਹੁਤ ਖਰਾਬ ਕੀਤੇ ਆ ਜੀ ਲੋਕਾਂ ਨੇ। ਖੜਾ ਓਏ, ਖੜਾ ਹੋ। ਗਲਤੀ ਮੰਨਦਾ ਹੈ?
हम गलती मानता, बहुत बहुत पछतावा
ਬਿਲਕੁਲ ਮੰਨਦਾ ਨਾ? ਲਓ ਵੀ ਦੋਸਤੋ, ਇਹ ਸੀ ਸਾਡੀ ਫਿਲਮ। ਜੇ ਲਾ ਦੇ ਕੱਪੜਾ ਮੂੰਹ ਤੋਂ ਬਾਈ। ਹਟ ਹਾਂ ਯਾਰ, ਦੱਸ ਬਾਈ, ਕੀ ਮੈਸੇਜ ਦਿੱਤਾ ਸੀ ਬਾਈ ਪੰਜਾਬ ਨੂੰ?
ਕੋਈ ਨਹੀਂ ਬਸ। ਮੈਸੇਜ ਇਹੀ ਹੈ ਜੀ, ਇਹ ਜਿਹੜੇ ਬਾਹਰ ਦੇ ਬੰਦੇ ਆ, ਇਹਨਾਂ ਨੂੰ ਆਪਾਂ ਪੰਦਰਾਂ ਸਾਲ ਤਾਈਂ ਵੀ ਐਂ ਯਕੀਨ ਹੋ ਗਿਆ ਜਦੋਂ ਆਪਾਂ ਨੂੰ ਵੀ ਪੰਦਰਾਂ ਸਾਲ ਹੋ ਗਏ ਰਹਿੰਦੇ ਨੂੰ, ਤਾਂ ਵੀ ਯਕੀਨ ਨਾ ਕਰੋ, ਇਹ ਗੱਲ ਹੈ।
ਹੂੰ ਯਕੀਨ ਕਰਕੇ ਬੁਲਾ ਲੈਂਦੇ ਆ। ਠੀਕ ਹੈ, ਮਤਲਬ ਪੰਜਾਬੀਆਂ ਨੂੰ ਰੁਜ਼ਗਾਰ ਦਿੱਤਾ ਜਾਵੇ, ਪੰਜਾਬੀਆਂ ਨਾਲ ਧੱਕਾ ਹੁੰਦਾ ਹੈ, ਪੰਜਾਬੀਆਂ ਨੂੰ ਸਬਜ਼ੀ ਦੀ ਰੇਹੜੀ ਨਹੀਂ ਲਾਉਣ ਦਿੱਤੀ ਜਾਂਦੀ,
ਹਾਂ, ਪੰਜਾਬੀਆਂ ਦਾ ਧੱਕਾ ਹੈ। ਜੇ ਰੇਹੜੀ ਹੈਗੀ ਆ ਉਹ ਤਾਂ ਲੈਂਦੇ ਹੀ ਨਹੀਂ, ਬਿਹਾਰੀ ਤੋਂ ਹੀ ਲੈਂਦੇ ਆ, ਬਾਹਰ ਦੇ ਬੰਦੇ ਤੋਂ ਲੈਂਦੇ ਆ, ਭਈਏ ਤੋਂ ਲੈਂਦੇ ਆ।
ਉਹਨੂੰ ਕੁੱਟਦੇ ਵੀ ਆ ਇਹ। ਹਾਂ, ਇਹ ਅਸੀਂ ਮੈਸੇਜ ਦਿੱਤਾ, ਵੀਡੀਓ ਨੂੰ ਸ਼ੇਅਰ ਕਰ ਦਿਓ ਬਾਈ। ਸਾਡੀ ਵੀਡੀਓ ਇੱਕ ਲੋਕਾਂ ਨੂੰ, ਸਮਾਜ ਨੂੰ ਸੇਧ ਦੇਣ ਲਈ ਹੈ। ਇਹ ਸਾਡਾ ਭਰਾ ਹੈ ਜੈਲ ਤੇ ਇਹ ਸਾਡੇ ਬਾਈ ਹਰਜੀਤ ਭਰਾ ਗਿੱਲ, ਇਹ ਦੋਨੇ ਆਰਟਿਸਟ ਹੈ। ਸਾਡੀ ਕਿਸੇ ਨਾਲ ਕੋਈ ਰੰਜਿਸ਼ ਨਹੀਂ, ਕਿਸੇ ਦੇ ਦਿਲ ਤੇ ਅਸੀਂ ਠੇਸ ਨਹੀਂ ਪਹੁੰਚਾਈ ਕਿਸੇ ਨੂੰ, ਅਸੀਂ ਲਾ ਕੇ ਵੀਡੀਓ ਨਹੀਂ ਬਣਾਈ। ਅਸੀਂ ਲੋਕਾਂ ਨੂੰ, ਸਮਾਜ ਨੂੰ ਸੇਧ ਦਿੰਦੇ ਹਾਂ ਵੀ ਜਿਹੜੇ ਸਾਡੇ ਪੰਜਾਬੀ ਬਾਹਰ ਨਿਕਲ ਜਾ ਰਹੇ, ਉਹਨਾਂ ਬਾਰੇ ਬਾਈ ਕੀ ਕੀ ਕਹਿਣਾ ਚਾਹੁੰਦੇ ਹੋ?
ਫਿਰ ਮਗਰੋਂ ਆਹੀ ਘਟਨਾ ਹੁੰਦੀਆਂ ਜੀ, ਘਰ ਬਾਰ ਛੱਡ ਕੇ ਇੱਕ ਅੱਧਾ ਬਜ਼ੁਰਗ ਰਹਿ ਗਿਆ ਕੋਈ, ਤੇ ਫਿਰ ਬੰਦਾ ਲਾਲਚ 'ਚ ਆ ਕੇ ਬਾਹਰਲਾ ਪਰਦੇਸੀ ਬੰਦਾ ਭੱਜ ਜਾਂਦਾ, ਕੋਈ I D proof ਨਹੀਂ ਬਾਹਰਲੇ ਬੰਦਿਆਂ ਦਾ ਬਸ।
ਹਾਂ, ਹੂੰ ਆਪਦਾ ਕੰਮ ਕਰੋ, ਇੱਥੇ ਕੰਮ ਕਰੋ, ਉਹਨਾਂ ਨੂੰ ਬੇਨਤੀ ਹੈ। ਸੋ ਵੀਡੀਓ ਨੂੰ ਸ਼ੇਅਰ ਕਰ ਦਿਓ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।